ਮੈਂਬਰ ਨੇ ਉਹ ਨਾਲ ਸਨ, ਉਹਨਾਂ ਨੂੰ ਲੈ ਕੇ ਉਹ ਵੀ ਦੂਸਰੀ ਗੱਡੀ ਦੇ ਵਿੱਚ ਬੈਠਣ ਲੱਗੇ ਸੀ। ਜੋ ਜਾਣਕਾਰੀ ਤੁਸੀਂ ਦਿੱਤੀ ਹੈ, ਐਗਜ਼ੈਕਟ ਕੀ ਹੋਇਆ, ਕਿ ਕਿਸੇ ਹੋਰ ਮੈਂਬਰ ਨੂੰ ਵੀ ਗੋਲੀ ਲੱਗੀ ਹੈ, ਕੋਈ ਜਿਹੜਾ ਇਸ ਦੇ ਵਿੱਚ ਫੱਟੜ ਹੋਇਆ ਹੋਵੇ, ਜ਼ਖਮੀ ਹੋਇਆ ਹੋਵੇ, ਜਾਂ ਫਿਰ ਸਿਰਫ ਲੱਕੀ ਓਬਰੋਏ ਹੀ ਉਸ ਸਮੇਂ ਟਾਰਗੇਟ ਸੀ? ਹਰਸ਼
ਜੀ ਜੀ ਬਿਲਕੁਲ, ਦੱਸ ਦਈਏ ਕਿ ਲੱਕੀ ਓਬਰਾਏ ਇਕੱਲੇ ਹੀ ਗੱਡੀ ਦੇ ਵਿੱਚ ਬੈਠੇ ਹੋਏ ਸੀਗੇ। ਉਹਨਾਂ ਦੇ ਉੱਤੇ ਜਦੋਂ ਤਾਬੜਤੋੜ ਗੋਲੀਆਂ ਚੱਲਦੀਆਂ ਨੇ, ਹਾਲਾਂਕਿ ਜਿਹੜੇ ਗੈਂਗਸਟਰਸ ਹੁੰਦੇ ਨੇ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਉਸ ਦੌਰਾਨ ਇੱਕ ਗੋਲੀ ਜਿਹੜੀ ਹੈ ਨਾਲ ਗੱਡੀ ਕਦਮ ਵੀਹ ਕਦਮਾਂ ਤੇ ਦੂਰੀ ਤੇ ਖੜੀ ਹੁੰਦੀ ਹੈ ਬਰੀਜ਼ਾ ਗੱਡੀ।
ਜੀ ਜੀ
ਬਰੀਜ਼ਾ ਗੱਡੀ ਦੀ ਜਿਹੜੇ ਆ ਕੰਡਕਟਰ ਸਾਈਡ ਦੀ ਜਿਹੜੀ ਹੁੰਦੀ ਹੈ ਸੀਟ, ਉਸ ਸਾਈਡ ਦੇ ਉੱਤੇ ਸ਼ੀਸ਼ੇ ਦੇ ਉੱਤੇ ਜਦੋਂ ਗੋਲੀ ਲੱਗਦੀ ਹੈ, ਉਸ ਦੌਰਾਨ ਜਿਹੜਾ ਪਰਿਵਾਰ ਉਸ ਸਮੇਂ ਗੱਡੀ ਦੇ ਵਿੱਚ ਨਹੀਂ ਮੌਜੂਦ ਹੁੰਦਾ, ਉਹਦੇ ਪਰਲੇ ਪਾਸੇ ਖੜਾ ਹੁੰਦਾ, ਲੇਕਿਨ ਬਚਾ ਰਹਿੰਦਾ ਕਿ ਉਹਨਾਂ ਨੂੰ ਕੁਝ ਨਹੀਂ ਹੁੰਦਾ।
ਠੀਕ ਹੈ। ਹੂੰ ਇਸ ਤੋਂ ਇਲਾਵਾ ਕੀ ਕੁਝ ਜਾਣਕਾਰੀ ਤੁਸੀਂ ਦੱਸ ਰਹੇ ਹੋ ਕਿ ਟੂ ਵੀਲਰ ਤੇ ਆਏ ਨੇ ਬਦਮਾਸ਼, ਕਿੰਨੇ ਗਿਣਤੀ ਦੇ ਵਿੱਚ ਨੇ, ਕੀ ਹੁਣ ਤੱਕ ਪਤਾ ਲੱਗਿਆ? ਔਰ ਸਭ ਤੋਂ ਅਹਿਮ ਸਵਾਲ ਹਰਸ਼ ਹਰਸ਼ ਕੀ ਆਲੇ ਦੁਆਲੇ ਕੋਈ ਸੀਸੀਟੀਵੀ ਹੈ? ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਅਮੂਮਨ ਤੌਰ ਤੇ ਅੰਦਰ ਤਾਂ ਦੇਖੋ ਸੀਸੀਟੀਵੀ ਹੁੰਦੇ ਨੇ, ਭਾਵੇਂ ਅਸੀਂ ਪਰਿਸਰ ਦੇ ਅੰਦਰ ਦੀ ਗੱਲ ਕਰੀਏ, ਦਰਬਾਰ ਸਾਹਿਬ ਦੀ ਗੱਲ ਕਰੀਏ, ਔਰ ਫਿਰ ਬਾਹਰ ਦਾ ਸਾਰਾ ਘਟਨਾਕ੍ਰਮ ਹੈ, ਇੱਥੇ ਵੀ ਕੋਈ ਸੀਸੀਟੀਵੀ ਹੈ? ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਜੀ ਬਿਲਕੁਲ, ਦੱਸ ਦਈਏ ਕਿ ਜਿਹੜੀ ਪਾਰਕਿੰਗ ਹੈਗੀ ਹੈ ਗੁਰਦੁਆਰਾ ਸਾਹਿਬ ਦੀ, ਉਸਦੇ ਬਾਹਰ ਜਿਹੜੇ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਜਿੱਥੇ ਗੱਡੀ ਖੜੀ ਹੋਈ ਹੈ, ਗੱਡੀ ਤੋਂ ਕਰੀਬ ਸੱਤਰ ਮੀਟਰ ਦੀ ਦੂਰੀ ਹੈ, ਉਸ ਜਗ੍ਹਾ ਦੇ ਉੱਤੇ ਸੀਸੀਟੀਵੀ ਲੱਗੇ ਹੋਏ, ਕਿਉਂਕਿ ਉਸ ਜਗ੍ਹਾ ਦੇ ਉੱਤੇ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ।
ਹੂੰ
ਐਂਟਰੀ ਗੇਟ ਤੋਂ ਸੱਤਰ ਕਦਮਾਂ ਦੀ ਦੂਰੀ ਤੇ ਪਾਰਕਿੰਗ ਹੈ। ਪਾਰਕਿੰਗ ਦੇ ਵਿੱਚ ਇਹ ਗੱਡੀ ਜਿਹੜੀ ਹੈ ਉਹ ਲੱਗੀ ਹੋਈ ਸੀ। ਗੱਡੀ ਦੇ ਆਲੇ ਦੁਆਲੇ ਚਾਰ ਗੱਡੀਆਂ ਹੋਰ ਲੱਗੀਆਂ ਹੋਈਆਂ ਸੀ। ਹਾਲਾਂਕਿ ਇਹ ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਹੈ ਫੁਟੇਜ ਜ਼ਰੂਰ ਕਲੀਅਰ ਹੋ ਸਕਦੀ ਹੈ, ਲੇਕਿਨ ਗੱਡੀ ਜੇਕਰ ਸਾਫ਼ ਨਹੀਂ ਨਜ਼ਰ ਆਉਂਦੀ ਤਾਂ ਫਿਰ ਥੋੜਾ ਜਿਹਾ ਪ੍ਰੋਬਲਮ ਹੋਏਗੀ।
ਹੂੰ
ਹਾਲਾਂਕਿ ਪੁਲਿਸ ਜਿਹੜੀ ਹੈ ਉਹ ਸੀਸੀਟੀਵੀ ਕੈਮਰੇ ਜਿਹੜੇ ਖੰਗਾਲਣ ਦੇ ਵਿੱਚ ਜੁਟ ਗਈ ਹੋਈ ਹੈ।
ਹੂੰ
ਤਿੰਨ ਟੀਮਾਂ ਇਸ ਸਮੇਂ ਜਾਂਚ ਦੇ ਵਿੱਚ ਜੁਟੀਆਂ ਹੋਈਆਂ ਨੇ, ਸਪੈਸ਼ਲ ਸੈੱਲ ਦੀ ਟੀਮ, ਸੀਐਸ ਸਟਾਫ ਦੀ ਟੀਮ ਤੇ ਥਾਣਾ ਛੇ ਦੀ ਪੁਲਿਸ।
ਹੂੰ
ਤੇ ਥਾਣਾ ਛੇ ਦੀ ਪੁਲਿਸ ਵੱਖ-ਵੱਖ ਐਂਗਲਾਂ ਤੋਂ, ਉਸ ਦੇ ਨਾਲ ਸਪੈਸ਼ਲ ਸੈੱਲ ਦੀ ਟੀਮ ਜਿਹੜੀ ਗੁਰਦੁਆਰਾ ਸਾਹਿਬ ਤੋਂ ਔਰ ਸੀਐਸ ਸਟਾਫ ਦੀ ਟੀਮ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਦੀਆਂ, ਇਹ ਸਾਰੀਆਂ ਟੀਮਾਂ ਬਣਾ ਕੇ ਸੀਸੀਟੀਵੀ ਕੈਮਰੇ ਖੰਗਾਲਣ ਦੀ ਕੋਸ਼ਿਸ਼ ਕਰ ਰਹੀਆਂ ਨੇ।
ਹੂੰ ਬਿਲਕੁਲ ਹਰਸ਼ਿਕ, ਬਣੇ ਰਹੋ ਸਾਡੇ ਨਾਲ ਔਰ ਅਸੀਂ ਹੋਰ ਸਵਾਲ ਬਹੁਤ ਸਾਰੇ ਲੈਣੇ ਨੇ, ਕਿਉਂਕਿ ਤਸਵੀਰਾਂ ਅਸੀਂ ਸਭ ਤੋਂ ਪਹਿਲਾਂ ਦਿਖਾ ਦਈਏ, ਕਿਉਂਕਿ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਥਾਰ ਜਿਹੜੀ ਸਾਨੂੰ ਨਜ਼ਰ ਆ ਰਹੀ ਹੈ, ਕਿਵੇਂ ਸ਼ੀਸ਼ੇ ਤੇ ਗੋਲੀ ਲੱਗੀ ਹੋਈ ਹੈ, ਜਿਹੜੀ ਬਿਲਕੁਲ ਡਰਾਈਵਿੰਗ ਸੀਟ ਹੈ ਉੱਥੇ ਕੱਚੋ ਕੱਚ ਪਿਆ ਹੋਇਆ ਹੈ। ਇਹ ਐਰੋ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਹਾਈਲਾਈਟ ਕਰਕੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਗੋਲੀਆਂ ਲੱਗੀਆਂ ਹੋਈਆਂ ਨੇ। ਔਰ ਦੂਜੇ ਪਾਸੇ ਲੱਕੀ ਓਬਰਾਏ ਦੀ ਪੁਰਾਣੀ ਤਸਵੀਰ, ਜਿਹੜੇ ਸ਼ਖਸ ਦਾ, ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਕੀਤਾ ਗਿਆ, ਉਹ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਹ ਪੁਰਾਣੀ ਤਸਵੀਰ ਹੈ, ਚਿੱਟੇ ਰੰਗ ਦੀ ਗੱਡੀ ਦੇ ਨੇੜੇ ਖੜੇ ਹੋਏ ਲੱਕੀ ਓਬਰਾਏ ਨਜ਼ਰ ਆ ਰਹੇ ਨੇ ਸਾਨੂੰ ਔਰ ਇਹਨਾਂ ਦਾ ਕਤਲ ਕਰ ਦਿੱਤਾ ਗਿਆ, ਸ਼ਰੇਆਮ ਕਤਲ ਕੀਤਾ ਗਿਆ। ਸਾਢੇ ਸੱਤ ਵਜੇ ਦਾ ਸਾਰਾ ਘਟਨਾਕ੍ਰਮ ਹੈ ਜੋ ਮੇਰੇ ਸਹਿਯੋਗੀ ਨੇ ਸਾਨੂੰ ਜਾਣਕਾਰੀ ਦਿੱਤੀ ਹੈ। ਔਰ ਨਾਲ ਹੀ ਦੂਜੇ ਪਾਸੇ ਜ਼ਿਕਰ ਖਾਸ ਹੈ, ਗੁਰਦੁਆਰਾ ਸਾਹਿਬ ਦੇ ਵਿੱਚ ਉਹ ਪਾਠ ਕਰਕੇ ਵਾਪਸ ਆ ਰਹੇ ਸਨ ਜਿਸ ਸਮੇਂ ਉਹ ਥਾਰ ਦੇ ਵਿੱਚ ਆਪਣੀ ਬੈਠਣ ਲੱਗੇ, ਪਰ ਆ ਕੇ ਸ਼ਰੇਆਮ ਜਿਹੜੀ ਹੈ ਉਹ ਗੋਲੀਆਂ ਵਰਾ ਦਿੱਤੀਆਂ ਗਈਆਂ।
ਤਾਂ ਕੁੱਲ ਮਿਲਾ ਕੇ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇੱਕ ਵੱਡੀ ਘਟਨਾ ਪੰਜਾਬ ਦੇ ਵਿੱਚ ਦੇਖੋ ਵਾਪਰ ਗਈ ਹੈ ਔਰ ਅਸੀਂ ਇਹ ਤਸਵੀਰਾਂ ਨੂੰ ਜਿਹੜਾ ਹੈ ਉਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕੁਝ ਇਸ ਵੇਲੇ ਸਾਨੂੰ ਨਜ਼ਰ ਆ ਰਿਹਾ ਹੈ। ਸ਼ੁਰੂਆਤ ਦੇ ਵਿੱਚ ਦੇਖੋ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਥਾਰ ਗੱਡੀ ਹੈ, ਇੱਕ ਗੋਲੀ ਜਿਹੜੀ ਹੈ ਉਹ ਲੱਗੀ ਹੋਈ ਹੈ ਐਗਜ਼ੈਕਟ ਡਰਾਈਵਿੰਗ ਸੀਟ ਤੇ, ਅਸੀਂ ਵੇਖ ਪਾ ਰਹੇ ਹਾਂ ਇਹ ਗੋਲੀ ਜਿਹੜੀ ਹੈ ਇੱਥੇ ਲੱਗੀ ਹੋਈ ਹੈ ਔਰ ਦੂਸਰੀ ਗੋਲੀ ਸਾਨੂੰ ਇੱਥੇ ਸ਼ੀਸ਼ੇ ਤੇ ਫਰੰਟ ਵਾਲੀ ਸਾਈਡ ਨਜ਼ਰ ਆ ਰਹੀ ਹੈ। ਦੇਖੋ, ਇਹ ਥਾਰ ਦੇ ਵਿੱਚ ਬੈਠਣ ਹੀ ਲੱਗੇ ਸਨ ਲੱਕੀ, ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਜਦੋਂ ਉਹਨਾਂ ਤੇ ਗੋਲੀਆਂ ਵਰਾ ਦਿੱਤੀਆਂ ਗਈਆਂ। ਇਹ ਦੋ ਗੋਲੀਆਂ ਦੇ ਨਿਸ਼ਾਨ ਜਿਹੜੇ ਨੇ ਉਹ ਸਾਨੂੰ ਸਰੇਆਮ ਨਜ਼ਰ ਆ ਰਹੇ ਨੇ। ਹਾਲਾਂਕਿ ਹੁਣ ਤੱਕ ਦੀ ਜਾਣਕਾਰੀ ਹੈ ਕਿ ਅੱਠ ਤੋਂ ਦਸ ਗੋਲੀਆਂ ਚੱਲੀਆਂ ਨੇ, ਅੱਠ ਤੋਂ ਦਸ ਗੋਲੀਆਂ ਦੇ ਜਿਹੜੇ ਖੋਲ ਨੇ ਉਹ ਬਰਾਮਦ ਹੋਏ ਨੇ ਪੁਲਿਸ ਨੂੰ, ਪਰ ਦੋ ਨਿਸ਼ਾਨ ਸਾਨੂੰ ਇਹ ਗੋਲੀਆਂ ਦੇ ਇੱਥੇ ਨਜ਼ਰ ਆ ਰਹੇ ਨੇ। ਸੁਭਾਵਿਕ ਤੌਰ ਤੇ ਦੇਖੋ ਜਦੋਂ ਸ਼ਖਸ ਕੋਈ ਗੱਡੀ ਦੇ ਵਿੱਚ ਬੈਠਣ ਹੀ ਲੱਗਦਾ ਹੈ, ਇਹ ਸਭ ਨੂੰ ਅੰਦਾਜ਼ਾ ਹੈ, ਤਾਂ ਉਹ ਕੋਸ਼ਿਸ਼ ਕਰ ਰਹੇ ਹੋਣਗੇ ਬੈਠਣ ਦੀ, ਤਾਂ ਨਾਲ ਹੀ ਜਿਹੜੇ ਸਾਹਮਣੇ ਤੋਂ ਆਏ ਹਮਲਾਵਰ ਨੇ ਉਹਨਾਂ ਨੇ ਆ ਕੇ ਗੋਲੀਆਂ ਵਰਾ ਦਿੱਤੀਆਂ। ਉਸੇ ਦੇ ਚੱਲਦੇ ਇੱਕ ਗੋਲੀ ਜਿਹੜੀ ਹੈ ਡਰਾਈਵਿੰਗ ਸੀਟ ਤੇ ਸਾਨੂੰ ਨਜ਼ਰ ਆ ਰਹੀ ਹੈ, ਕੱਚ ਇੱਥੇ ਸਾਨੂੰ ਨਜ਼ਰ ਆ ਰਿਹਾ। ਦੂਜੀ ਜਿਹੜੀ ਗੋਲੀ ਹੈ ਉਸ ਦਾ ਨਿਸ਼ਾਨ ਸਾਨੂੰ ਬਿਲਕੁਲ ਐਗਜ਼ੈਕਟ ਜਿਹੜਾ ਫਰੰਟ ਵਾਲਾ ਸ਼ੀਸ਼ਾ ਹੈ ਥਾਰ ਦਾ ਉੱਥੇ ਨਜ਼ਰ ਆ ਰਿਹਾ ਹੈ। ਅਸੀਂ ਜ਼ਿਕਰ ਕਰਾਂਗੇ ਸਿੱਧੂ ਮੂਸੇਵਾਲਾ ਦੇ ਕਤਲ ਦਾ, ਕਿਉਂਕਿ ਉਹ ਵੀ ਆਪਣੀ ਡਰਾਈਵਿੰਗ ਸੀਟ ਤੇ ਹੀ ਥਾਰ ਦੇ ਵਿੱਚ ਬੈਠੇ ਹੋਏ ਸਨ ਉਸ ਸਮੇਂ ਜਦੋਂ ਗੋਲੀਆਂ ਵਰਾਈਆਂ ਗਈਆਂ। ਹਾਲਾਂਕਿ ਉਹਨਾਂ ਦੀ ਜਿਹੜੀ ਲਾਸ਼ ਹੈ ਉਸੇ ਸੀਟ ਤੋਂ ਹੀ ਬਰਾਮਦ ਹੋਈ ਸੀ, ਪਰ ਇੱਥੇ ਥੋੜਾ ਜਿਹਾ ਘਟਨਾਕ੍ਰਮ ਵੱਖਰਾ ਹੈ। ਥਾਰ ਦੇ ਵਿੱਚ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਉਹ ਬੈਠਣ ਲੱਗੇ ਸੀ ਔਰ ਉੱਥੇ ਇਹ ਸ਼ਰੇਆਮ ਆ ਕੇ ਜਿਹੜੀਆਂ ਗੋਲੀਆਂ ਨੇ ਅੱਠ ਤੋਂ ਦਸ ਰਾਉਂਡ ਫਾਇਰ ਤੋਂ ਬਦਮਾਸ਼ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਵਰਾਈਆਂ ਨੇ ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸਭ ਤੋਂ ਪਹਿਲਾਂ news eighteen punjab ਆਪਣੇ ਦਰਸ਼ਕਾਂ ਤੱਕ ਇਹ ਪਹੁੰਚਾ ਰਿਹਾ, ਪੂਰੀ ਜਾਣਕਾਰੀ ਸਾਡੇ ਸਹਿਯੋਗੀ ਸਾਨੂੰ ਦੇ ਰਹੇ ਨੇ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਦਾ ਪਰਿਵਾਰ ਵੀ ਨਾਲ ਸੀ, ਹਾਲਾਂਕਿ ਪਰਿਵਾਰ ਦੇ ਕਿਸੇ ਮੈਂਬਰ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ ਹੈ ਜੋ ਹੁਣ ਤੱਕ ਦੀ ਜਾਣਕਾਰੀ ਹੈ। ਤਿੰਨ ਤੋਂ ਚਾਰ ਗੱਡੀਆਂ ਪਾਰਕਿੰਗ ਦੇ ਵਿੱਚ ਖੜੀਆਂ ਹੋਈਆਂ ਸਨ, ਇੱਕ ਗੱਡੀ ਜਿਸ ਦੇ ਵਿੱਚ ਲੱਕੀ ਬੈਠਣ ਲੱਗੇ ਸੀ ਉਸ ਤੇ ਗੋਲੀਆਂ ਵਰਾਈਆਂ ਗਈਆਂ ਔਰ ਲੱਕੀ ਨੂੰ ਟਾਰਗੇਟ ਬਣਾ ਕੇ ਉੱਥੇ ਸ਼ਰੇਆਮ ਫਾਇਰਿੰਗ ਕਰ ਦਿੱਤੀ ਗਈ। ਲੱਕੀ ਦੀ ਮੌਤ ਹੋ ਗਈ ਹੈ। ਆਮ ਆਦਮੀ ਪਾਰਟੀ ਦੇ ਆਗੂ ਦੀ ਪਰਿਵਾਰ ਸੇਫ ਹੈ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਹੈ। ਹਾਂ, ਇੱਕ ਗੱਡੀ ਜ਼ਰੂਰ ਹੈ ਜਿਹੜੀ ਨਾਲ ਖੜੀ ਸੀ, ਉਸਦੇ ਫਰੰਟ ਵਾਲੇ ਜਿਹੜਾ ਸ਼ੀਸ਼ਾ ਹੈ ਉਸ ਨੂੰ ਜਿਹੜਾ ਨੁਕਸਾਨ ਜ਼ਰੂਰ ਪਹੁੰਚਿਆ ਹੈ, ਉਹ ਤਿੜ ਗਿਆ, ਉਸ ਟੁੱਟਿਆ ਹੈ, ਉੱਥੇ ਜ਼ਰੂਰ ਗੋਲੀ ਲੱਗੀ ਹੈ। ਤਾਂ ਸੁਭਾਵਿਕ ਤੌਰ ਤੇ ਮਿੱਥ ਕੇ ਨਿਸ਼ਾਨਾ ਸਾਧਿਆ ਗਿਆ। ਅੱਠ ਤੋਂ ਦਸ ਗੋਲੀਆਂ ਚੱਲੀਆਂ ਨੇ, ਇੱਕ ਗੋਲੀ ਨਾਲ ਵਾਲੀ ਗੱਡੀ ਤੇ ਲੱਗੀ ਹੈ, ਦੋ ਗੋਲੀਆਂ ਸਾਨੂੰ ਨਜ਼ਰ ਆ ਰਹੀਆਂ ਨੇ ਜੋ ਥਾਰ ਤੇ ਲੱਗੀਆਂ ਹੋਈਆਂ ਨੇ ਔਰ ਬਾਕੀ ਗੋਲੀਆਂ ਸੁਭਾਵਿਕ ਤੌਰ ਤੇ ਜਿਹੜੀਆਂ ਲੱਗੀਆਂ ਉਹ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰਾਏ ਨੂੰ ਲੱਗੀਆਂ ਨੇ, ਕਿਉਂਕਿ ਮੌਤ ਦੀ ਜਿਹੜੀ ਹੈ ਪੁਸ਼ਟੀ ਨਾਲੋਂ ਨਾਲ ਹੋਈ ਹੈ, ਜਿਸ ਤਰੀਕੇ ਸ਼ਰੇਆਮ ਇਹ ਕਤਲ ਕਰ ਦਿੱਤਾ ਗਿਆ ਹੈ। ਔਰ ਅਸੀਂ ਵੇਖ ਰਹੇ ਹਾਂ ਜਦੋਂ ਵੀ ਇਸ ਤਰੀਕੇ ਦੇ ਘਟਨਾਕ੍ਰਮ ਵਾਪਰਦੇ ਨੇ ਤਾਂ ਸਮਾਂ ਨਹੀਂ ਹੁੰਦਾ, ਕਿ ਕਿਸੇ ਅਜਿਹੇ ਜੋ ਟਾਰਗੇਟ ਕੀਤਾ ਹੋਇਆ ਸ਼ਖਸ ਹੈ ਉਸ ਨੂੰ ਹਸਪਤਾਲ ਤੱਕ ਲਿਜਾਇਆ ਜਾਵੇ, ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਇਸ ਤਰੀਕੇ ਆ ਕੇ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਤਾਂ ਬਹੁਤ ਵੱਡੀ ਖਬਰ ਹੈ ਆਪਣੇ ਆਪ ਦੇ ਵਿੱਚ ਇਸ ਵੇਲੇ ਦੀ। ਲਗਾਤਾਰ ਦਿਖਾ ਰਹੇ ਹਾਂ ਤਸਵੀਰਾਂ ਦੇ ਜ਼ਰੀਏ, ਤਿੰਨ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇਸ ਵੇਲੇ। ਜਲੰਧਰ ਦੇ ਵਿੱਚ ਮਰਡਰ ਹੋ ਗਿਆ ਹੈ। ਲੱਕੀ ਓਬਰਾਏ ਨਾਂ ਦਾ ਇਹ ਆਮ ਆਦਮੀ ਪਾਰਟੀ ਦਾ ਆਗੂ ਦੱਸਿਆ ਜਾ ਰਿਹਾ ਜਿਹਨਾਂ ਦਾ ਕਤਲ ਹੋਇਆ ਹੈ ਔਰ ਇਸ ਦੀ ਪੁਰਾਣੀ ਤਸਵੀਰ ਹੈ। ਦੂਸਰੀ ਤਸਵੀਰ ਗੁਰਦੁਆਰਾ ਸਾਹਿਬ ਦੇ ਸਾਹਮਣੇ ਫਾਇਰਿੰਗ ਹੋਈ ਹੈ। ਜ਼ਿਕਰ ਖਾਸ ਹੈ, ਜੋ ਜਾਣਕਾਰੀ ਮਿਲ ਰਹੀ ਹੈ ਸਾਢੇ ਸੱਤ ਵਜੇ ਦੀ ਇਹ ਘਟਨਾ ਹੈ, ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਕੇ ਲੱਕੀ ਬਾਹਰ ਆ ਰਹੇ ਸਨ। ਉਹਨਾਂ ਦਾ ਪਰਿਵਾਰ ਉਹਨਾਂ ਦੇ ਨਾਲ ਮੌਜੂਦ ਸੀ। ਹਾਲਾਂਕਿ ਉਹਨਾਂ ਨੂੰ ਨੁਕਸਾਨ ਨਹੀਂ ਪਹੁੰਚਿਆ ਕੋਈ, ਪਰ ਕਿਤੇ ਨਾ ਕਿਤੇ ਇੱਕ ਵੱਡੀ ਘਟਨਾ। ਔਰ ਜਦੋਂ ਹੀ ਉਹ ਆਪਣੀ ਗੱਡੀ 'ਚ ਬੈਠਣ ਲੱਗਦੇ ਨੇ, ਅੱਠ ਤੋਂ ਦਸ ਰਾਉਂਡ ਫਾਇਰ ਹੋਏ ਨੇ, ਗੋਲੀਆਂ ਚੱਲੀਆਂ ਨੇ ਸ਼ਰੇਆਮ ਅੱਠ ਤੋਂ ਦਸ ਰਾਉਂਡ। ਔਰ ਉਸ ਤੋਂ ਬਾਅਦ ਇਹ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਥਾਰ ਦੀ, ਉਹਨਾਂ ਦੀ ਗੱਡੀ ਦੀ, ਜਿੱਥੇ ਗੋਲੀਆਂ ਦੇ ਨਿਸ਼ਾਨ ਸਾਨੂੰ ਨਜ਼ਰ ਆ ਰਹੇ ਨੇ। ਦੂਜੀ ਤੀਸਰੀ ਤਸਵੀਰ ਦਿਖਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਦਾ ਇਹ ਮਰਡਰ, ਕਾਰ ਵਿੱਚ ਬੈਠਦੇ ਹੋਏ ਇਹ ਗੋਲੀਆਂ ਮਾਰੀਆਂ ਗਈਆਂ ਨੇ, ਸ਼ਰੇਆਮ ਕਤਲ ਕਰ ਦਿੱਤਾ ਗਿਆ। ਹਾਲਾਂਕਿ ਜਾਣਕਾਰੀ ਸਾਡੇ ਸਹਿਯੋਗੀ ਤੋਂ ਸਾਨੂੰ ਇਹ ਵੀ ਮਿਲੀ ਹੈ ਕਿ ਬਿਲਕੁਲ ਐਗਜ਼ੈਕਟ ਇਸੇ ਐਂਟਰੈਂਸ ਤੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਹੈ, ਤਾਂ ਪੂਰੀ ਪੋਸਿਬਿਲਿਟੀ ਹੈ ਕਿ ਸਾਡੇ ਤੱਕ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਜਲਦੀ ਪਹੁੰਚਣਗੀਆਂ ਔਰ ਅਸੀਂ ਜਲਦੀ ਆਪਣੇ ਦਰਸ਼ਕਾਂ ਤੱਕ ਉਹ ਵੀ ਪਹੁੰਚਾਵਾਂਗੇ ਕਿ ਕਿਵੇਂ ਇਹ ਘਟਨਾਕ੍ਰਮ ਵਾਪਰ ਗਿਆ। ਪਰ ਆਪਣੇ ਆਪ ਦੇ ਵਿੱਚ ਬਹੁਤ ਸਾਰੇ ਸਵਾਲ ਇਸ ਘਟਨਾ ਤੋਂ ਬਾਅਦ ਖੜੇ ਹੋ ਰਹੇ ਨੇ ਕਿ ਆਖਰਕਾਰ ਇਸ ਦੇ ਪਿੱਛੇ ਵਜ੍ਹਾ ਕੀ ਹੈ। ਹਰਸ਼ ਮੇਰੇ ਸਹਿਯੋਗੀ ਲਗਾਤਾਰ ਫੋਨ ਲਾਈਨ ਤੇ ਨੇ। ਹਰਸ਼, ਜੇਕਰ ਮੇਰੀ ਆਵਾਜ਼ ਆ ਪਾ ਰਹੀ ਹੈ, ਤਿੰਨ ਤਸਵੀਰਾਂ ਅਸੀਂ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਜੋ ਤਾਜ਼ਾ ਘਟਨਾ ਵਾਪਰੀ ਹੈ। ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿਉਂਕਿ ਤੁਸੀਂ ਕਵਰ ਕਰਦੇ ਹੋ ਜਲੰਧਰ ਦੇ ਨੇੜੇ ਤੇੜੇ ਪੂਰਾ ਇਲਾਕਾ, ਕੀ ਜਾਣਕਾਰੀ ਹੈ? ਕੋਈ ਕਿਸੇ ਤਰ੍ਹਾਂ ਦੀ ਰੰਜਿਸ਼ ਸੀ ਜਾਂ ਫਿਰ ਹੁਣ ਤੱਕ ਕੋਈ ਪੁਲਿਸ ਦੀ ਸਟੇਟਮੈਂਟ ਆਈ ਹੋਵੇ, ਵਜ੍ਹਾ ਕੀ ਹੈ ਪਿੱਛੇ ਇਸ ਕਤਲ ਦੀ? ਹਰਸ਼, ਤਾਂ ਉਹਨਾਂ ਦੇ ਵੱਲ ਅਸੀਂ ਰੁਖ ਕਰਾਂਗੇ ਔਰ ਸੁਭਾਵਿਕ ਤੌਰ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਆਖਿਰਕਾਰ ਇਸ ਦੇ ਪਿੱਛੇ ਵਜ੍ਹਾ ਕੀ ਹੈ, ਕਿਉਂ ਇਹ ਸ਼ਰੇਆਮ ਕਤਲ ਕਰ ਦਿੱਤਾ ਗਿਆ। ਤਾਂ ਤਿੰਨ ਤਸਵੀਰਾਂ ਇਸ ਵੇਲੇ ਇਸ ਵੱਡੀ ਖਬਰ ਦੇ ਨਾਲ ਜੁੜੀਆਂ ਹੋਈਆਂ, ਕਿਉਂਕਿ ਆਮ ਆਦਮੀ ਪਾਰਟੀ ਦੇ ਆਗੂ ਦਾ ਕਤਲ ਹੋਇਆ ਹੈ। ਇਹ ਬਦਮਾਸ਼ਾਂ ਨੇ ਅੱਠ ਤੋਂ ਦਸ ਰਾਉਂਡ ਫਾਇਰ ਕੀਤੇ ਨੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਫਾਇਰਿੰਗ ਕੀਤੀ ਗਈ ਹੈ, ਅੱਠ ਤੋਂ ਦਸ ਰਾਉਂਡ ਗੋਲੀਆਂ ਚੱਲੀਆਂ ਨੇ। ਔਰ ਇਹ ਵਿਚਕਾਰਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੇ ਵਿੱਚ ਥਾਰ ਤੇ ਗੋਲੀਆਂ ਦੇ ਨਿਸ਼ਾਨ ਸਾਨੂੰ ਨਜ਼ਰ ਆ ਰਹੇ ਨੇ। ਔਰ ਇਹ ਤੀਸਰੀ ਤਸਵੀਰ ਵਿੱਚ ਇਹ ਡੈੱਡ ਬਾਡੀ ਜਿਹੜੀ ਹੈ ਉਹ ਸਾਨੂੰ ਨਜ਼ਰ ਆ ਰਹੀ ਹੈ ਔਰ ਪਹਿਲੀ ਤਸਵੀਰ ਦੇ ਵਿੱਚ ਪੁਰਾਣੀ ਤਸਵੀਰ।
ਕਿ- ਕਿੱਥੇ ਰਹਿਣ ਵਾਲੇ ਹੋ?
ਮੈਂ ਜਲੰਧਰ ਦੇ ਮਕਸੂਦਾਂ ਦਾ ਰਹਿਣ ਵਾਲਾ।
ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋਏ ਸੀਗੇ?
ਅਸੀਂ ਰੂਟੀਨ 'ਚ ਰੋਜ਼ ਹੀ ਆਉਂਦੇ ਆ, ਰੋਜ਼ ਹੀ ਆਉਂਦੇ।
ਰੂਟੀਨ ਦੇ ਵਿੱਚ ਆਏ ਸੀ। ਕਿੰਨੇ ਕੁ ਵਜੇ ਇਨਸੀਡੈਂਟ ਹੋਇਆ?
ਇਹ ਇਨਸੀਡੈਂਟ ਹੋਇਆ ਲਗਭਗ ਸਵਾ ਕੁ ਸੱਤ ਦੋ ਘੰਟੇ ਇਹ ਸਾਢੇ ਕੁ ਸੱਤ, ਪੌਣੇ ਅੱਠ, ਪੌਣੇ ਅੱਠ।
ਕਿੰਨੇ ਜਣੇ ਸੀਗੇ ਜਿਹੜੇ ਗੋਲੀਆਂ ਚਲਾ ਗਏ ਨੇ?
ਇਹ ਨਹੀਂ ਪਤਾ ਸਾਨੂੰ ਲੱਗਾ, ਪਰ ਦੋ ਇਹ ਸੂਚਨਾ ਮਿਲੀ ਕਿ ਦੋ ਜਣੇ ਅਸੀਂ ਲੋਈਆਂ ਲਈਆਂ ਉਹਨਾਂ ਐਕਟਿਵਾ ਦੇ ਉੱਤੇ।
ਦੋ ਜਣੇ ਸੀਗੇ, ਐਕਟਿਵਾ ਦੇ ਉੱਤੇ ਆਏ, ਉਹਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ।
ਹਾਂਜੀ, ਆ ਫਿਰ ਅਸੀਂ ਭੱਜ ਕੇ ਜਦੋਂ ਬਾਹਰ ਆਏ, ਕੱਲਾ ਉਹ ਪਾਠ ਕਰਕੇ ਗੁਟਕਾ ਸਾਹਿਬ ਰੱਖ ਕੇ ਤੇ ਬਾਹਰ ਆ ਗਿਆ।
ਇਹ ਥਾਰ ਦੇ ਵਿੱਚ ਇਕੱਲਾ ਇੱਕ ਯੁਵਕ ਸਵਾਰ ਸੀਗਾ? ਅੱਛਾ ਜੀ,
ਬਾਹਰ ਆਉਣ ਤੋਂ ਬਾਅਦ ਆਪਣੀ ਗੱਡੀ ਲੈ ਕੇ ਜਾਂਦਾ ਸੀ ਰੋਜ਼ ਰੂਟੀਨ 'ਚ।
ਓਕੇ ਜੀ।
ਹਾਂਜੀ, ਉਹ ਜਾਣ ਲੱਗਾ ਤੇ ਮੈਨੂੰ ਲੱਗਦਾ ਕਿ ਜਾਣ ਲੱਗੇ ਨੂੰ ਉਹਨਾਂ ਨੇ ਗੋਲੀਆਂ, ਮੈਂ ਤੇ ਸੱਤ ਅੱਠ ਗਿਣੇ ਸੀ।
ਕਿੰਨੇ ਕੁ ਰੌਂਦ ਲੱਗੇ ਨੇ, ਗੋਲੀਆਂ ਚੱਲੀਆਂ ਨੇ?
ਸੰਧੂ ਨਾਲ ਹੀ
ਕਿੰਨੇ ਕੁ ਵਜੇ ਦੀ ਘਟਨਾ? ਕਿੱਥੇ ਰਹਿਣ ਵਾਲੇ ਹੋ?
ਮੈਂ ਜਲੰਧਰ ਦੇ ਮਕਸੂਦਾਂ ਦਾ ਰਹਿਣ ਵਾਲਾ।
ਅੱਜ ਗੁਰਦੁਆਰਾ ਸਾਹਿਬ ਮੱਥਾ ਟੇਕਣ ਆਏ ਹੋਏ ਸੀਗੇ?
ਅਸੀਂ ਰੂਟੀਨ 'ਚ ਰੋਜ਼ ਹੀ ਆਉਂਦੇ ਆ, ਰੋਜ਼ ਹੀ ਆਉਂਦੇ ਆ।
ਰੂਟੀਨ ਦੇ ਵਿੱਚ ਆਏ ਸੀ। ਕਿੰਨੇ ਕੁ ਵਜੇ ਇਨਸੀਡੈਂਟ ਹੋਇਆ?
ਇਹ ਇੰਸੀਡੈਂਟ ਹੋਇਆ ਲਗਭਗ ਸਵਾ ਕੁ ਸੱਤ, ਇਹ ਸਾਢੇ ਕੁ ਸੱਤ, ਪੌਣੇ ਅੱਠ, ਪੌਣੇ ਅੱਠ।
ਕਿੰਨੇ ਜਣੇ ਸੀਗੇ ਜਿਹੜੇ ਗੋਲੀਆਂ ਚਲਾ ਗਏ ਨੇ?
ਇਹ ਨਹੀਂ ਪਤਾ ਸਾਨੂੰ ਲੱਗਾ, ਪਰ ਦੋ ਇਹ ਸੂਚਨਾ ਮਿਲੀ ਕਿ ਦੋ ਜਣੇ ਅਸੀਂ ਚੱਲ ਗਏ ਉਹਨਾਂ ਐਕਟਿਵਾ ਦੇ ਉੱਤੇ।
ਦੋ ਜਣੇ ਸੀਗੇ, ਐਕਟਿਵਾ ਦੇ ਉੱਤੇ ਆਏ, ਉਹਨਾਂ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ।
ਹਾਂਜੀ, ਆ ਫਿਰ ਅਸੀਂ ਭੱਜ ਕੇ ਜਦੋਂ ਬਾਹਰ ਆਏ, ਕੱਲਾ ਉਹ ਪਾਠ ਕਰਕੇ ਗੁਟਕਾ ਸਾਹਿਬ ਰੱਖ ਕੇ ਤੇ ਬਾਹਰ ਆ ਗਿਆ।
ਇਹ ਥਾਰ ਦੇ ਵਿੱਚ ਇਕੱਲਾ ਇੱਕ ਯੁਵਕ ਸਵਾਰ ਸੀਗਾ? ਅੱਛਾ ਜੀ,
ਬਾਹਰ ਆਉਣ ਤੋਂ ਬਾਅਦ ਆਪਣੀ ਗੱਡੀ ਲੈ ਕੇ ਜਾਂਦਾ ਸੀ ਰੋਜ਼ ਰੂਟੀਨ 'ਚ।
ਓਕੇ ਜੀ।
ਹਾਂਜੀ, ਉਹ ਜਾਣ ਲੱਗਾ ਤੇ ਮੈਨੂੰ ਲੱਗਦਾ ਕਿ ਜਾਣ ਲੱਗੇ ਨੂੰ ਉਹਨਾਂ ਨੇ ਗੋਲੀਆਂ, ਮੈਂ ਤੇ ਸੱਤ ਅੱਠ ਗਿਣੇ ਸੀ।
ਕਿੰਨੇ ਕੁ ਰੌਂਦ ਲੱਗੇ ਨੇ, ਗੋਲੀਆਂ ਚੱਲੀਆਂ ਨੇ?
ਤਾਂ ਇਹ ਆਈ ਵਿਟਨੈਸ ਚਸ਼ਮਦੀਦ ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ, ਉਹਨਾਂ ਨੇ ਦੱਸਿਆ ਕਿ ਕਿਵੇਂ ਜਿਹੜੇ ਲੱਕੀ ਓਬਰਾਏ ਜਿਸ ਦਾ ਕਤਲ ਕੀਤਾ ਗਿਆ, ਉਹ ਜਿਵੇਂ ਹੀ ਗੁਟਕਾ ਸਾਹਿਬ ਰੱਖਿਆ ਉਹਨਾਂ ਨੇ, ਪਾਠ ਕਰਕੇ ਬਾਹਰ ਆਏ ਨੇ ਗੁਰਦੁਆਰਾ ਸਾਹਿਬ ਤੋਂ, ਤਾਂ ਉਵੇਂ ਹੀ ਇਹ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ। ਦੇਖੋ, ਐਕਟਿਵਾ ਸਵਾਰ ਦੱਸੇ ਜਾ ਰਹੇ ਨੇ, ਦੋ ਹਮਲਾਵਰ ਦੱਸੇ ਜਾ ਰਹੇ ਨੇ ਜਿਨ੍ਹਾਂ ਨੇ ਆ ਕੇ ਸ਼ਰੇਆਮ ਫਾਇਰਿੰਗ ਕੀਤੀ ਹੈ। ਮੁੱਢ ਤੋਂ ਅਸੀਂ ਜਾਣਕਾਰੀ ਉਹਨਾਂ ਦਰਸ਼ਕਾਂ ਨੂੰ ਦੇ ਦਈਏ ਜਿਹੜੇ ਹੁਣੇ ਸਾਡੇ ਨਾਲ ਜੁੜੇ ਨੇ। ਦੇਖੋ, ਜਲੰਧਰ ਦੇ ਵਿੱਚ ਸ਼ਰੇਆਮ ਕਤਲ ਹੋਇਆ ਹੈ ਪੌਣੇ ਅੱਠ ਵਜੇ ਦੇ ਕਰੀਬ ਦੀ ਅੱਜ ਸਵੇਰ ਦੀ, ਹੁਣ ਤੋਂ ਥੋੜੀ ਦੇਰ ਪਹਿਲਾਂ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਲੱਕੀ ਓਬਰਾਏ ਆਮ ਆਦਮੀ ਪਾਰਟੀ ਦੇ ਆਗੂ ਨੇ ਜਿਨ੍ਹਾਂ ਦਾ ਕਤਲ ਹੋਇਆ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਉਹ ਪਾਠ ਕਰਕੇ ਜਦੋਂ ਹੀ ਵਾਪਸ ਆਪਣੀ ਗੱਡੀ ਦੇ ਵਿੱਚ, ਜੋ ਪਾਰਕਿੰਗ ਦੇ ਵਿੱਚ ਉਹਨਾਂ ਦੀ ਗੱਡੀ ਖੜੀ ਸੀ, ਉਸ ਦੇ ਵਿੱਚ ਥਾਰ ਵਿੱਚ ਬੈਠਣ ਲੱਗਦੇ ਨੇ ਤਾਂ ਸ਼ਰੇਆਮ ਜਿਹੜੇ ਐਕਟਿਵਾ ਸਵਾਰ ਦੋ ਹਮਲਾਵਰ ਦੱਸੇ ਜਾ ਰਹੇ ਨੇ, ਜਦੋਂ ਆਉਂਦੇ ਨੇ, ਆਂਦੇ ਹੀ ਉਹਨਾਂ ਦੇ ਵੱਲੋਂ ਅੱਠ ਤੋਂ ਦਸ ਰਾਉਂਡ ਫਾਇਰਿੰਗ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ ਦੋ ਗੋਲੀਆਂ ਗੱਡੀ ਤੇ ਲੱਗੀਆਂ ਹੋਈਆਂ ਨੇ, ਇੱਕ ਗੋਲੀ ਨਾਲ ਵਾਲੀ ਗੱਡੀ ਤੇ ਦੱਸੀ ਜਾ ਰਹੀ ਹੈ। ਅੱਠ ਤੋਂ ਦਸ ਰਾਉਂਡ ਫਾਇਰਿੰਗ ਹੋਈ ਔਰ ਕੁਝ ਗੋਲੀਆਂ ਆਮ ਆਦਮੀ ਪਾਰਟੀ ਦੇ ਆਗੂ ਦੇ ਲੱਗੀਆਂ ਨੇ, ਜੋ ਸ਼ਰੇਆਮ ਇਹ ਕਤਲ ਕਰ ਦਿੱਤਾ ਗਿਆ। ਉਹਨਾਂ ਦੀ ਮੌਤ ਹੋ ਗਈ ਹੈ, ਮੌਕੇ ਤੇ ਹੀ ਮੌਤ ਹੋ ਗਈ ਹੈ। ਔਰ ਇਸ ਤੋਂ ਇਲਾਵਾ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੇ ਆਗੂ ਨੇ ਸਭ ਤੋਂ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਅਹਿਮ ਇਹ ਹੈ, ਔਰ ਹੁਣ ਤੱਕ ਇਹੀ ਜਾਣਕਾਰੀ ਜਿਹੜੀ ਹੈ ਉਹ ਚਸ਼ਮਦੀਦ ਦੇ ਵੱਲੋਂ ਵੀ ਦਿੱਤੀ ਗਈ ਹੈ। ਹਰਸ਼ ਮੇਰੇ ਸਹਿਯੋਗੀ ਫੋਨ ਲਾਈਨ ਤੇ ਸਾਡੇ ਨਾਲ ਨੇ। ਹਰਸ਼, ਜਾਣਨਾ ਚਾਹਾਂਗੇ ਤੁਹਾਡੇ ਤੋਂ ਕੀ ਜਾਣਕਾਰੀ ਲੱਕੀ ਓਬਰਾਏ ਨੂੰ ਲੈ ਕੇ, ਕਿ ਉਹ ਆਮ ਆਦਮੀ ਪਾਰਟੀ ਦਾ ਆਗੂ ਤਾਂ ਹੈ ਹੀ ਨੇ, ਪਰ ਉਹਨਾਂ ਦੀ ਕੀ ਕਿਸੇ ਨਾਲ ਕੋਈ ਰੰਜਿਸ਼ ਸੀ? ਕਿਸ ਕਿਸਮ ਦੀ ਜਾਣਕਾਰੀ ਪੁਲਿਸ ਦੇ ਰਹੀ ਹੈ? ਇਸ ਦੇ ਪਿੱਛੇ ਵਜ੍ਹਾ ਕੀ ਹੋ ਸਕਦੀ ਹੈ? ਕੀ ਕਿਸੇ ਕਿਸਮ ਦੀਆਂ ਧਮਕੀਆਂ ਉਹਨਾਂ ਨੂੰ ਪਹਿਲਾਂ ਮਿਲੀਆਂ ਨੇ, ਕੋਈ ਉਹਨਾਂ ਦੀ ਰੰਜਿਸ਼ ਹੋਵੇ, ਕੀ ਜਾਣਕਾਰੀ ਹੈ?
ਜੀ ਗੁਰਜੋਤ, ਬਿਲਕੁਲ ਅਸੀਂ ਮੌਕੇ ਤੇ ਜਿਹੜੇ ਆਲਾ ਅਧਿਕਾਰੀ ਪਹੁੰਚੇ ਹੋਏ ਨੇ ਉਹਨਾਂ ਦੇ ਨਾਲ ਇਸ ਬਾਰੇ ਗੱਲਬਾਤ ਜ਼ਰੂਰ ਕੀਤੀ ਹੈ। ਹਾਲਾਂਕਿ ਕਿਸੇ ਤਰ੍ਹਾਂ ਦੀ ਵੀ ਪੁਲਿਸ ਅਧਿਕਾਰੀ ਵੱਲੋਂ ਸਟੇਟਮੈਂਟ ਨਹੀਂ ਦਿੱਤੀ ਗਈ ਕਿ ਕੋਈ ਤਰ੍ਹਾਂ ਉਹਨਾਂ ਨੂੰ ਥ੍ਰੈਟ ਕਾਲ ਆਈ ਹੋਈ ਸੀ ਜਾਂ ਕੋਈ ਫਿਰੌਤੀ ਮੰਗੀ ਗਈ ਹੈ ਜਾਂ ਕਿਸੇ ਨਾਲ ਉਹਦੀ ਦੁਸ਼ਮਣੀ ਚੱਲ ਰਹੀ ਸੀ।
ਹੂੰ
ਹਾਲਾਂਕਿ ਲੱਕੀ ਓਬਰਾਏ ਜਿਹੜੇ ਨੇ ਅਕਸਰ ਹੀ ਰੈਲੀਆਂ ਦੇ ਵਿੱਚ ਜਾਂਦੇ ਹੁੰਦੇ ਸੀਗੇ, ਯੂਥ ਕਾਫੀ ਉਹਨਾਂ ਦੇ ਨਾਲ ਹੁੰਦਾ ਸੀਗਾ। ਉਹਨਾਂ ਦੇ ਨਾਲ ਫਿਲਹਾਲ ਉਹਨਾਂ ਦੇ ਜਿਹੜੇ ਪਿਛਲੇ ਨੇ ਜਿਹੜੇ ਉਹਨਾਂ ਦੇ ਜਿਹੜੇ ਵਾਈਫ ਨੇ ਉਹ ਵੀ ਪਾਰਸ਼ਦ ਦੇ ਚੁਣਾਵ ਵੀ ਉਹ ਲੜ ਚੁੱਕੇ ਹੋਏ ਨੇ।
ਹੂੰ
ਤੇ ਇਹ ਜਿਹੜੇ ਹਲਕਾ ਇੰਚਾਰਜ ਰਾਜਵਿੰਦਰ ਕੌਰ ਖਹਿਰਾ ਨੇ ਕੈਂਟ ਤੇ ਉਹਨਾਂ ਦੇ ਬਹੁਤ ਖਾਸਮ ਖਾਸ ਸੀ, ਉਹਨਾਂ ਦੇ ਬਹੁਤ ਨੇੜੇ ਨੇੜਤਾ ਸੀ।
ਹੂੰ
ਹਾਲਾਂਕਿ ਕਿਸੇ ਤਰ੍ਹਾਂ ਦੀ ਥ੍ਰੈਟ ਕਾਲਸ ਆਈ ਸੀ ਜੇ ਕਿਸੇ ਨਾਲ ਦੁਸ਼ਮਣੀ ਸੀ, ਇਸ ਬਾਰੇ ਅਜੇ ਪੁਲਿਸ ਦੇ ਵੱਲੋਂ ਕੋਈ ਵੀ ਆਫੀਸ਼ੀਅਲੀ ਸਟੇਟਮੈਂਟ ਨਹੀਂ ਦਿੱਤੀ ਗਈ।
ਹੂੰ
ਕਾਰਨ ਦੱਸ ਕੇ ਗੋਲੀਆਂ ਜਿਹੜੀਆਂ ਚਲਾਈਆਂ ਗਈਆਂ ਇਹ ਅਜੇ ਤੱਕ ਬਿਲਕੁਲ ਬਾਹਰ ਨਹੀਂ ਆ ਰਿਹਾ। ਮੌਕੇ ਤੇ ਪੁਲਿਸ ਟੀਮਾਂ ਇਨਵੈਸਟੀਗੇਸ਼ਨ ਕਰ ਰਹੀਆਂ ਨੇ, ਉਹ ਦੱਸ ਰਹੀਆਂ ਨੇ ਕਿ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਜਿਹੜੀ ਹੈ ਉਹ ਪੂਰਾ ਕਲੀਅਰ ਕੀਤਾ ਜਾਏਗਾ ਕਿ ਗੋਲੀਆਂ ਕਿਉਂ ਚਲਾਈਆਂ ਗਈਆਂ ਨੇ।
ਹੂੰ
ਫਿਲਹਾਲ ਜਿਹੜੇ ਨੇ ਸੀਸੀਟੀਵੀ ਕੈਮਰੇ ਉਹ ਖੰਗਾਲੇ ਜਾ ਰਹੇ ਨੇ।
ਬਿਲਕੁਲ, ਤੁਸੀਂ ਦੱਸ ਰਹੇ ਹੋ ਕਿ ਅਜੇ ਤੱਕ ਕੁਝ ਅਜਿਹਾ ਨਹੀਂ ਹੈ, ਤਾਂ ਪੁਲਿਸ ਦਾ ਬਿਆਨ ਆਇਆ, ਪੁਲਿਸ ਦਾ ਬਿਆਨ ਆਇਆ ਹੈ, ਸਟੇਟਮੈਂਟ ਸੁਣਦੇ ਆ ਕਿ ਕੁਝ ਕਿਹਾ ਹੈ ਪੁਲਿਸ ਨੇ।
ਕਿ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਉਹ ਫਿਰ ਆਪਣੇ ਮੌਕੇ ਤੇ ਪਹੁੰਚੇ ਵੈਰੀਫਾਈ ਕਰਨ ਲਈ ਜੀ।
ਸਰ, ਲੱਗਾ ਪਤਾ ਕਿ ਜਿਹੜੇ ਬਦਮਾਸ਼ ਸੀਗੇ ਕਿੱਦਾਂ ਆਏ, ਕੀ ਵਾਰਦਾਤ ਹੋਈ?
ਨਹੀਂ, ਹਲੇ ਤਾਂ ਜੀ ਪ੍ਰੀਲਿਮਿਨਰੀ ਹੋ ਰਿਹਾ ਕਿ ਇੱਥੇ ਆ ਕੇ ਇਹਨਾਂ ਨੇ ਕੋਈ ਟੂ ਵੀਲਰ ਤੇ ਸਵਾਰ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ, ਬਟ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਕਿੰਨੇ ਰੌਂਦ ਗੋਲੀਆਂ ਚੱਲੀਆਂ, ਕਿੰਨੇ ਖੋਲ ਬਰਾਮਦ ਹੋਏ ਨੇ ਮੌਕੇ?
ਜੀ, ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ ਕਿੰਨੇ ਐਗਜ਼ੈਕਟ ਰਾਉਂਡ ਲੱਗੇ ਨੇ, ਬਟ ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਇੱਕ ਤੋਂ ਵੱਧ ਰਾਉਂਡ ਫਾਇਰ ਤਾਂ ਹੋਇਆ।
ਗੋਲੀਆਂ ਜਿਹੜੇ ਯੁਵਕ ਦੇ ਲੱਗੀਆਂ, ਉਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ, ਕੁਛ ਪਛਾਣ
ਹਾਂਜੀ, ਹਲੇ ਜੀ ਆਪਾਂ ਅੱਜ ਮੌਕੇ ਤੇ ਹੀ ਪਹੁੰਚੇ ਹਾਂ ਤੇ ਆਪਾਂ ਹਲੇ ਵੈਰੀਫਾਈ ਕਰ ਰਹੇ ਹਾਂ ਕਿ
ਪਤਾ ਚੱਲਿਆ ਕਿ ਉਸਦੀ ਡੈਥ ਹੋ ਗਈ ਹੈ?
ਨਹੀਂ ਜੀ, ਹਲੇ ਜੀ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਆਪਾਂ ਹਲੇ ਵੈਰੀਫਾਈ ਕਰ ਰਹੇ ਨੇ।
ਸਰ, ਲੱਕੀ ਓਬਰਾਏ ਵੱਲੋਂ ਕਿਸੇ ਤਰੀਕੇ ਨਾਲ ਥ੍ਰੈਟ ਦੀ ਜਾਂ ਕੋਈ ਐਕਸ ਵਾਈ ਜ਼ੀ ਕੋਈ ਪਹਿਲਾਂ ਦਿੱਤੀ ਹੋਵੇ ਕੰਪਲੇਂਟ ਕੋਈ ਸਿਕਿਉਰਿਟੀ ਲੈ ਕੇ?
ਹਲੇ ਜੀ ਆਪਣੀ ਇਨੀਸ਼ੀਅਲ ਤਫਤੀਸ਼ ਆਈ ਹੈ ਜੀ, ਅਜੇ ਮੌਕੇ ਤੇ ਪਹੁੰਚੇ ਹਾਂ। ਹਲੇ ਆਪਾਂ ਸਾਨੂੰ ਸਾਰੇ ਸਬੂਤ ਕਰਕੇ ਫਿਰ ਤੁਹਾਨੂੰ ਦੇਵਾਂਗੇ।
ਸਰ, ਕੱਲੇ ਸੀ ਨਾਲ ਕੋਈ ਹੋਰ ਸੀ ਉਹਨਾਂ ਦੇ ਨਾਲ?
ਹਾਂਜੀ,
ਕੱਲੇ ਸੀ, ਕੋਈ ਹੋਰ ਸੀ ਨਾਲ ਉਹਨਾਂ ਦੇ?
ਨਹੀਂ ਜੀ, ਹਲੇ ਸਾਨੂੰ ਇਨੀਸ਼ੀਅਲ ਜੀ ਅਭੀ ਮੌਕਾ ਤੇ ਆਇਆ, ਸਾਨੂੰ ਹਲੇ ਤੱਕ ਤਾਂ ਆਇਆ ਕਿ ਇਕੱਲੇ ਸੀਗੇ, ਬਟ ਹਲੇ ਵੈਰੀਫਾਈ ਕਰ ਰਹੇ ਹਾਂ ਜੀ ਆਪਾਂ।
ਗੁਰਦੁਆਰਾ ਸਾਹਿਬ ਤੋਂ ਪਾਠ ਕਰਕੇ ਬਾਹਰ ਨਿਕਲੇ ਸੀਗੇ?
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਹਾਂਜੀ
ਗੁਰਦੁਆਰਾ ਸਾਹਿਬ ਤੋਂ ਪਾਠ ਕਰਕੇ ਬਾਹਰ ਨਿਕਲੇ ਸੀਗੇ?
ਹਾਂ ਹਾਂਜੀ ਇੱਥੇ ਗੁਰਦੁਆਰਾ ਸਾਹਿਬ ਇਹਨਾਂ ਦੀ ਗੱਡੀ ਪਾਰਕ ਸੀਗੀ ਤੇ ਬਾਹਰ ਨਿਕਲ ਕੇ ਗੱਡੀ 'ਚ ਬੈਠਣ ਲੱਗੇ ਸੀ।
ਇਨਸੀਡੈਂਟ ਕਿੰਨੇ ਕੁ ਵਜੇ ਦਾ ਹੈਗਾ ਸਰ?
ਇਹ ਕਰੀਬ ਸਾਢੇ ਸੱਤ ਸਵੇਰੇ ਦਾ ਇੰਸੀਡੈਂਟ ਹੈ।
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਹਲੇ ਜੀ ਇਹ ਆਇਆ ਨਹੀਂ ਹੈ, ਵੈਰੀਫਾਈ ਕਰ ਰਹੇ ਹਾਂ ਜੀ ਕਿ ਕਿੰਨੀਆਂ ਐਗਜ਼ੈਕਟਲੀ ਲੱਗੀਆਂ, ਫਿਰ ਤੁਹਾਡੇ ਨਾਲ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰਾਂਗੇ ਜੀ। ਕੰਟਰੋਲ ਰੂਮ ਤੇ ਨੋਟ ਹੋਇਆ ਸੀਗਾ ਕਿ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਉਹ ਫਿਰ ਆਪਣੇ ਮੌਕੇ ਤੇ ਪਹੁੰਚੇ ਵੈਰੀਫਾਈ ਕਰਨ ਲਈ ਜੀ।
ਸਰ, ਲੱਗਾ ਪਤਾ ਕਿ ਜਿਹੜੇ ਬਦਮਾਸ਼ ਸੀਗੇ ਕਿੱਦਾਂ ਆਏ, ਕੀ ਵਾਰਦਾਤ ਹੋਈ?
ਨਹੀਂ, ਹਲੇ ਤਾਂ ਜੀ ਪ੍ਰੀਲਿਮਿਨਰੀ ਹੋ ਰਿਹਾ ਕਿ ਇੱਥੇ ਆ ਕੇ ਇਹਨਾਂ ਨੇ ਕੋਈ ਟੂ ਵੀਲਰ ਤੇ ਸਵਾਰ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ, ਬਟ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ।
ਕਿੰਨੇ ਰੌਂਦ ਗੋਲੀਆਂ ਚੱਲੀਆਂ, ਕਿੰਨੇ ਖੋਲ ਬਰਾਮਦ ਹੋਏ ਨੇ ਮੌਕੇ?
ਜੀ, ਹਲੇ ਆਪਾਂ ਵੈਰੀਫਾਈ ਕਰ ਰਹੇ ਹਾਂ ਕਿੰਨੇ ਐਗਜ਼ੈਕਟ ਰਾਉਂਡ ਲੱਗੇ ਨੇ, ਬਟ ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਇੱਕ ਤੋਂ ਵੱਧ ਰਾਉਂਡ ਫਾਇਰ ਤਾਂ ਹੋਇਆ।
ਗੋਲੀਆਂ ਜਿਹੜੇ ਯੁਵਕ ਦੇ ਲੱਗੀਆਂ, ਉਹ ਕੌਣ ਹੈ, ਕਿੱਥੇ ਦਾ ਰਹਿਣ ਵਾਲਾ, ਕੁਛ ਪਛਾਣ
ਹਾਂਜੀ, ਹਲੇ ਜੀ ਆਪਾਂ ਅੱਜ ਮੌਕੇ ਤੇ ਹੀ ਪਹੁੰਚੇ ਹਾਂ ਤੇ ਆਪਾਂ ਹਲੇ ਵੈਰੀਫਾਈ ਕਰ ਰਹੇ ਹਾਂ ਕਿ
ਪਤਾ ਚੱਲਿਆ ਕਿ ਉਸਦੀ ਡੈਥ ਹੋ ਗਈ ਹੈ?
ਨਹੀਂ ਜੀ, ਹਲੇ ਜੀ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਆਈ, ਬਟ ਆਪਾਂ ਹਲੇ ਵੈਰੀਫਾਈ ਕਰ ਰਹੇ ਨੇ।
ਸਰ, ਲੱਕੀ ਓਬਰਾਏ ਵੱਲੋਂ ਕਿਸੇ ਤਰੀਕੇ ਨਾਲ ਥ੍ਰੈਟ ਦੀ ਜਾਂ ਕੋਈ ਐਕਸ ਵਾਈ ਜ਼ੀ ਕੋਈ ਪਹਿਲਾਂ ਦਿੱਤੀ ਹੋਵੇ ਕੰਪਲੇਂਟ ਕੋਈ ਸਿਕਿਉਰਿਟੀ ਲੈ ਕੇ?
ਹਲੇ ਜੀ ਆਪਣੀ ਇਨੀਸ਼ੀਅਲ ਤਫਤੀਸ਼ ਆਈ ਹੈ ਜੀ, ਅਜੇ ਮੌਕੇ ਤੇ ਪਹੁੰਚੇ ਹਾਂ। ਹਲੇ ਆਪਾਂ ਸਾਨੂੰ ਸਾਰੇ ਸਬੂਤ ਕਰਕੇ ਫਿਰ ਤੁਹਾਨੂੰ ਦੇਵਾਂਗੇ।
ਸਰ, ਕੱਲੇ ਸੀ ਨਾਲ ਕੋਈ ਹੋਰ ਸੀ ਉਹਨਾਂ ਦੇ ਨਾਲ?
ਹਾਂਜੀ,
ਕੱਲੇ ਸੀ, ਕੋਈ ਹੋਰ ਸੀ ਨਾਲ ਉਹਨਾਂ ਦੇ?
ਨਹੀਂ ਜੀ, ਹਲੇ ਸਾਨੂੰ ਇਨੀਸ਼ੀਅਲ ਜੀ ਅਭੀ ਮੌਕਾ ਤੇ ਆਇਆ, ਸਾਨੂੰ ਹਲੇ ਤੱਕ ਤਾਂ ਆਇਆ ਕਿ ਇਕੱਲੇ ਸੀਗੇ, ਬਟ ਹਲੇ ਵੈਰੀਫਾਈ ਕਰ ਰਹੇ ਹਾਂ ਜੀ ਆਪਾਂ।
ਗੁਰਦੁਆਰਾ ਸਾਹਿਬ ਤੋਂ ਪਾਠ ਕਰਕੇ ਬਾਹਰ ਨਿਕਲੇ ਸੀਗੇ?
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਹਾਂਜੀ
ਗੁਰਦੁਆਰਾ ਸਾਹਿਬ ਤੋਂ ਪਾਠ ਕਰਕੇ ਬਾਹਰ ਨਿਕਲੇ ਸੀਗੇ?
ਹਾਂ ਹਾਂਜੀ ਇੱਥੇ ਗੁਰਦੁਆਰਾ ਸਾਹਿਬ ਇਹਨਾਂ ਦੀ ਗੱਡੀ ਪਾਰਕ ਸੀਗੀ ਤੇ ਬਾਹਰ ਨਿਕਲ ਕੇ ਗੱਡੀ 'ਚ ਬੈਠਣ ਲੱਗੇ ਸੀ।
ਇਨਸੀਡੈਂਟ ਕਿੰਨੇ ਕੁ ਵਜੇ ਦਾ ਹੈਗਾ ਸਰ?
ਇਹ ਕਰੀਬ ਸਾਢੇ ਸੱਤ ਸਵੇਰੇ ਦਾ ਇੰਸੀਡੈਂਟ ਹੈ।
ਸਰ, ਕਿੰਨੀਆਂ ਗੋਲੀਆਂ ਲੱਗੀਆਂ?
ਹਲੇ ਜੀ ਇਹ ਆਇਆ ਨਹੀਂ ਹੈ, ਵੈਰੀਫਾਈ ਕਰ ਰਹੇ ਹਾਂ ਜੀ ਕਿ ਕਿੰਨੀਆਂ ਐਗਜ਼ੈਕਟਲੀ ਲੱਗੀਆਂ, ਫਿਰ ਤੁਹਾਡੇ ਨਾਲ ਇਨਫੋਰਮੇਸ਼ਨ ਜ਼ਰੂਰ ਸ਼ੇਅਰ ਕਰਾਂਗੇ ਜੀ। ਕੰਟਰੋਲ ਰੂਮ ਤੇ ਨੋਟ ਹੋਇਆ ਸੀਗਾ ਕਿ ਆਪਣੇ ਮਾਡਲ ਟਾਊਨ ਦੇ ਏਰੀਆ ਵਿੱਚ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਉਹ ਫਿਰ ਆਪਣੇ ਮੌਕੇ ਤੇ ਪਹੁੰਚੇ ਵੈਰੀਫਾਈ ਕਰਨ ਲਈ ਜੀ।
ਸਰ, ਲੱਗਾ ਪਤਾ ਕਿ ਜਿਹੜੇ ਬਦਮਾਸ਼ ਸੀਗੇ ਕਿੱਦਾਂ ਆਏ, ਕੀ ਵਾਰਦਾਤ ਹੋਈ?
ਨਹੀਂ, ਹਲੇ ਤਾਂ ਜੀ।
ਇਸ ਦੇ ਵਿਚਾਲੇ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਭਾਰਤ ਯੂਐਸ trade deal ਦੇ ਨਾਲ ਸੰਬੰਧਿਤ ਇੱਕ ਹੋਰ ਵੱਡੀ ਖਬਰ, ਜਿਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ। ਦੱਸਦੇ ਕਿ trade deal ਦੇ ਵਿੱਚ ਖੇਤੀਬਾੜੀ ਤੇ ਡੇਅਰੀ ਸ਼ਾਮਲ ਨਹੀਂ ਹੈ, ਸੋਰਸਿਸ ਦੇ ਜਾਣਕਾਰੀ ਦੇ ਰਹੇ ਨੇ। ਚੌਲ, ਕਣਕ, ਸੋਇਆ, ਮੱਕੀ, ਗੰਨਾ ਤੇ ਡੇਅਰੀ ਸ਼ਾਮਲ ਨਹੀਂ ਹੈ। ਤਾਂ ਕੇਂਦਰੀ ਖੇਤੀਬਾੜੀ ਮੰਤਰੀ shivraj chouhan ਦਾ ਵੀ ਵੱਡਾ ਦਾਅਵਾ ਹੈ, ਡੀਲ ਦਾ ਭਾਰਤ ਤੇ ਕਿਸਾਨਾਂ ਤੇ ਕੋਈ ਅਸਰ ਨਹੀਂ ਪਏਗਾ, ਕਿਸਾਨਾਂ ਦਾ ਹਿੱਤ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ। ਉਹਨਾਂ ਨੇ ਕਿਹਾ ਅਨਾਜ, ਫਲ, ਸਬਜ਼ੀ ਤੇ ਡੇਅਰੀ ਤੇ ਕੋਈ ਖਤਰਾ ਨਹੀਂ ਹੈ। ਡੀਲ ਦੇ ਵਿੱਚ ਛੋਟੇ ਕਿਸਾਨਾਂ ਦੇ ਲਈ ਵੀ ਸੁਰੱਖਿਆ ਕਾਇਮ ਹੈ। ਚਾਵਲ, ਮਸਾਲਿਆਂ, ਨਰਮਾ ਕਿਸਾਨਾਂ ਨੂੰ ਫਾਇਦਾ ਮਿਲੇਗਾ, ਇਹ shivraj chouhan ਨੇ ਕਿਹਾ ਹੈ। ਟੈਕਸਟਾਈਲ ਐਕਸਪੋਰਟ ਵਧਾਉਣ ਦੇ ਨਾਲ ਕਪਾਹ ਕਿਸਾਨਾਂ ਨੂੰ ਲਾਭ ਮਿਲੇਗਾ। ਤਾਂ ਕੁੱਲ ਮਿਲਾ ਕੇ ਭਾਰਤ ਯੂਐਸ trade deal ਤੇ ਕੇਂਦਰ ਨੇ ਦਾਅਵਾ ਕੀਤਾ ਹੈ ਅਨਾਜ ਤੇ ਕੋਈ ਖਤਰਾ ਨਹੀਂ ਹੈ। ਜ਼ਿਕਰ ਖਾਸ ਹੈ ਕਿ ਸਭ ਤੋਂ ਜ਼ਿਆਦਾ ਜਿਹੜਾ ਅਨਾਜ ਹੈ ਪੂਰੇ ਦੇਸ਼ ਦਾ, ਉਹ ਪੰਜਾਬ ਦੇ ਵਿੱਚ ਹੀ ਉਗਾਇਆ ਜਾਂਦਾ ਹੈ ਔਰ ਸਿੱਧੇ ਤੌਰ ਤੇ ਪ੍ਰਭਾਵਿਤ ਹੋਣਗੇ ਕਿਸਾਨ ਜੇਕਰ ਅਜਿਹਾ ਹੁੰਦਾ। ਪਰ ਸਾਫ਼ ਤੌਰ ਤੇ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਕੋਈ ਖਤਰਾ ਨਹੀਂ ਹੈ। ਫਲਾਂ ਦੀ ਗੱਲ ਕੀਤੀ ਜਾਏ, ਕੋਈ ਖਤਰਾ ਨਹੀਂ ਹੈ। ਸਬਜ਼ੀ ਕੋਈ ਖਤਰਾ ਨਹੀਂ ਹੈ, ਡੇਅਰੀ ਕੋਈ ਖਤਰਾ ਨਹੀਂ ਹੈ, ਛੋਟੇ ਕਿਸਾਨ ਕੋਈ ਖਤਰਾ ਨਹੀਂ ਹੈ, ਝੋਨਾ ਕਿਸਾਨ, ਨਰਮਾ ਕਿਸਾਨ, ਟੈਕਸਟਾਈਲ ਐਕਸਪੋਰਟ ਦੇ ਵਿੱਚ ਵਾਧਾ ਹੋਇਆ ਤਾਂ ਉਹਨਾਂ ਨੂੰ ਵੀ ਕੋਈ ਖਤਰਾ ਨਹੀਂ ਹੈ। ਤਾਂ ਸਿੱਧੇ ਤੌਰ ਤੇ trade deal ਨੂੰ ਲੈ ਕੇ ਲਗਾਤਾਰ ਜਿਹੜੀ ਚਰਚਾ ਹੈ ਉਹ ਬਣੀ ਹੋਈ ਹੈ, ਸਭ ਦੇ ਹਿੱਤਾਂ ਦਾ ਧਿਆਨ ਰੱਖਿਆ ਗਿਆ ਹੈ। ਸਾਫ਼ ਤੌਰ ਤੇ ਕਿਸਾਨਾਂ ਨੂੰ ਲੈ ਕੇ ਇਹ ਸਟੇਟਮੈਂਟ ਕੇਂਦਰ ਸਰਕਾਰ ਨੇ ਜਾਰੀ ਕੀਤੀ ਹੈ। ਤਾਂ ਕੁੱਲ ਮਿਲਾ ਕੇ trade deal ਦਾ ਕਿਸਾਨਾਂ ਨੂੰ ਕੋਈ ਖਤਰਾ ਨਹੀਂ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ, ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਸਿੱਧੇ ਤੌਰ ਤੇ ਜਿਹੜਾ ਅਸਰ ਹੈ ਉਹ ਕਿੰਨਾ ਹੋਏਗਾ, ਇਹ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਤਾਂ ਭਾਰਤ ਯੂਐਸ trade deal ਨੂੰ ਲੈ ਕੇ ਕੇਂਦਰ ਸਰਕਾਰ ਦੇ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ। trade deal ਦੇ ਵਿੱਚ ਖੇਤੀਬਾੜੀ ਅਤੇ ਡੇਅਰੀ ਸ਼ਾਮਲ ਨਹੀਂ ਹੈ, ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਚੌਲ, ਕਣਕ, ਸੋਇਆ, ਮੱਕੀ, ਗੰਨਾ ਤੇ ਡੇਅਰੀ ਸ਼ਾਮਲ ਨਹੀਂ ਹੈ। ਸੋਰਸਿਸ ਦੇ ਹਵਾਲੇ ਤੋਂ ਜਾਣਕਾਰੀ ਹੈ। ਹਾਲਾਂਕਿ ਹੋਰ ਵਧੇਰੇ ਜਾਣਕਾਰੀ ਲਵਾਂਗੇ ਕਿ ਆਖਰਕਾਰ ਕੀ ਕੁਝ ਇਸ ਨੂੰ ਲੈ ਕੇ ਰਹਿਣ ਵਾਲਾ ਹੈ, ਕਿਉਂਕਿ ਸਿੱਧੇ ਤੌਰ ਤੇ ਜਦੋਂ trade deal ਹੋਈ ਹੈ, ਜਦੋਂ ਇਹ ਸਮਝੌਤਾ ਹੋਇਆ ਹੈ, ਬੇਸ਼ੱਕ ਸਹਿਮਤੀ ਜਿਹੜੀ ਹੈ ਉਹ ਟੈਰਿਫ ਨੂੰ ਲੈ ਕੇ ਬਣ ਗਈ ਹੈ ਦੋਵਾਂ ਦੇਸ਼ਾਂ ਦੇ ਵਿਚਾਲੇ, ਪਰ ਅਲਟੀਮੇਟਲੀ ਦੋਵਾਂ ਪਾਸੇ ਦੇਖੋ ਇੰਪੈਕਟ ਪਏਗਾ। ਔਰ ਇਸ ਦੇ ਵਿਚਾਲੇ ਇਹ ਵੱਡੀ ਖਬਰ ਹੈ, ਸੋਰਸਿਸ ਦੇ ਹਵਾਲੇ ਤੋਂ ਵੱਡੀ ਖਬਰ, ਡੀਲ ਨੂੰ ਲੈ ਕੇ ਵੱਡੀ ਖਬਰ, ਕੇਂਦਰ ਸਰਕਾਰ ਦੇ ਸੋਰਸਿਸ ਜੋ ਜਾਣਕਾਰੀ ਦੇ ਰਹੇ ਨੇ, ਕਿਉਂਕਿ ਕਿੰਨਾ ਇੰਪੈਕਟ ਪੈਣ ਵਾਲਾ ਹੈ ਭਵਿੱਖ ਦੇ ਵਿੱਚ, ਇਸ ਦਾ ਕੀ ਅਸਰ ਪਏਗਾ, ਸਿੱਧੇ ਤੌਰ ਤੇ ਬਜਟ ਤੇ ਕਿੰਨਾ ਅਸਰ ਪੈਣ ਵਾਲਾ ਹੈ, ਇਹ ਸਭ ਬੇਹੱਦ ਆਪਣੇ ਆਪ ਦੇ ਵਿੱਚ ਅਹਿਮ ਹੈ। ਔਰ ਕਿੱਥੇ ਕਿੰਨਾ ਅਸਰ ਪੈਣ ਵਾਲਾ ਹੈ ਇਸ ਨੂੰ ਲੈ ਕੇ ਪੂਰੀ ਜਾਣਕਾਰੀ ਜਿਹੜੀ ਹੈ ਪੁਖਤਾ ਤੌਰ ਤੇ ਹੋਣੀ ਚਾਹੀਦੀ ਹੈ। ਔਰ ਅਜਿਹੇ ਦੇ ਵਿੱਚ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਆਖਰਕਾਰ ਕੀ ਕੁਝ ਕਿਹਾ ਜਾ ਰਿਹਾ ਭਾਰਤ ਯੂਐਸ trade deal ਤੇ। ਦੱਸੇ ਕਿ ਕੇਂਦਰ ਸਰਕਾਰ ਨੇ ਦਾਅਵਾ ਕੀਤਾ ਹੈ ਅਨਾਜ ਯਾਨੀ ਕਿ ਕਣਕ ਤੇ ਕੋਈ ਖਤਰਾ ਨਹੀਂ ਹੈ। ਸਭ ਤੋਂ ਪਹਿਲਾ ਪਹਿਲ ਇਹ ਹੈ ਕਿ ਆਖਰਕਾਰ ਕੀ ਕੁਝ ਇਸ ਤੇ ਪ੍ਰਭਾਵ ਪੈਣ ਵਾਲਾ ਹੈ। ਤਾਂ ਦੂਸਰੇ ਪਾਸੇ ਅਨਾਜ ਤੋਂ ਇਲਾਵਾ ਵੀ ਜਿਹੜੀਆਂ ਫਲ ਸਬਜ਼ੀਆਂ ਉਹਨਾਂ ਦਾ ਵੀ ਅਸੀਂ ਜ਼ਿਕਰ ਕਰਾਂਗੇ।
ਗ੍ਰਾਫਿਕ ਦੇ ਜ਼ਰੀਏ ਸਮਝ ਰਹੇ ਹਾਂ। ਫਲਾਂ ਦੀ ਗੱਲ ਕੀਤੀ ਜਾਵੇ, ਕੋਈ ਖਤਰਾ ਨਹੀਂ ਹੈ trade deal ਨੂੰ ਲੈ ਕੇ। ਬੇਸ਼ੱਕ ਇਹ ਸਮਝੌਤਾ ਹੋਇਆ, ਇੰਪੈਕਟ ਦੇਖੋ ਦੋਨਾਂ ਪਾਸੇ ਪਏਗਾ, ਜਿਸ ਨੂੰ ਲੈ ਕੇ ਖਤਰਾ ਜਿਹੜਾ ਹੈ ਉਹ ਬਣਿਆ ਜਾਂ ਲੱਗਿਆ ਕਿ ਕਿਸਾਨਾਂ ਨੂੰ ਹੋਣ ਵਾਲਾ ਹੈ, ਪਰ ਅਜਿਹਾ ਨਹੀਂ ਹੈ। ਇਹ ਪੂਰਾ ਕਲੈਰੀਫਾਈ ਕਰ ਦਿੱਤਾ ਗਿਆ ਹੈ ਕੇਂਦਰ ਸਰਕਾਰ ਦੇ ਵੱਲੋਂ। ਇਸ ਨੂੰ ਲੈ ਕੇ ਜੋ ਸੋਰਸਿਸ ਜਾਣਕਾਰੀ ਦੇ ਰਹੇ ਨੇ, ਇਹ ਕਲੈਰੀਫਾਈ ਕੀਤਾ ਗਿਆ। ਸਬਜ਼ੀਆਂ ਕੋਈ ਖਤਰਾ ਨਹੀਂ ਹੈ, ਸਬਜ਼ੀਆਂ ਤੇ ਵੀ ਜਿਹੜਾ ਹੈ ਇਸ ਡੀਲ ਨੂੰ ਲੈ ਕੇ ਕੋਈ ਖਤਰਾ ਨਹੀਂ ਹੈ, ਜੋ ਸਾਫ਼ ਕੀਤਾ ਗਿਆ ਹੈ। ਇਸ ਤੋਂ ਇਲਾਵਾ ਡੇਅਰੀ ਦੀ ਗੱਲ ਕੀਤੀ ਜਾਵੇ, ਡੇਅਰੀ ਫਾਰਮਿੰਗ ਨੂੰ ਲੈ ਕੇ ਸਰਕਾਰ ਨੇ ਦੱਸਦੀ ਹੈ ਕਿ ਬਜਟ ਦੇ ਵਿੱਚ ਵੀ ਇੱਕ ਵੱਡਾ ਅਸੀਂ ਕਹਿ ਸਕਦੇ ਹਾਂ ਕੰਮ ਕਰਨ ਦੇ ਲਈ ਉਹਨਾਂ farmers ਦੇ ਲਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਨੂੰ ਥੋੜਾ ਸੌਖਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹਦੇ ਵਿੱਚ ਉਹਨਾਂ ਤੇ ਵੀ ਕੋਈ ਖਤਰਾ ਨਹੀਂ ਹੈ। ਤੇ ਨਾਲ ਹੀ ਜਿਹੜੇ ਛੋਟੇ ਕਿਸਾਨ ਨੇ ਉਹਨਾਂ ਨੂੰ ਲੈ ਕੇ ਵੀ ਸਿੱਧੇ ਤੌਰ ਤੇ ਇਹ ਸਾਫ਼ ਕਰ ਦਿੱਤਾ ਗਿਆ ਹੈ ਕਿ ਕੋਈ ਖਤਰਾ ਨਹੀਂ ਹੈ। ਤਾਂ ਇਹ ਵੀ ਦਾਅਵਾ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ, ਜੋ ਸੋਰਸਿਸ ਦੇ ਹਵਾਲੇ ਤੋਂ ਸਾਡੇ ਤੱਕ ਜਾਣਕਾਰੀ ਹੈ, ਕਿਉਂਕਿ trade deal ਹੋਈ ਹੈ ਔਰ ਕਿੰਨਾ ਇੰਪੈਕਟ ਜਿਹੜਾ ਹੈ ਦੋਵਾਂ ਪਾਸੇ ਤੋਂ ਪੈਣ ਵਾਲਾ ਹੈ। ਸਮਝੌਤਾ ਹੋਇਆ, ਸੌਖਾ ਕੀਤਾ ਜਾਏਗਾ, ਪਰ ਦੂਜੇ ਪਾਸੇ ਇਹ ਬਹੁਤ ਸਾਰਾ ਖਤਰਾ ਕਿਤੇ ਨਾ ਕਿਤੇ ਮਹਿਸੂਸ ਕੀਤਾ ਜਾ ਰਿਹਾ ਸੀ। ਇਹ ਕਹਿ ਲਈਏ ਕਿ ਉਸ ਨੂੰ ਇਹ ਲੱਗ ਰਿਹਾ ਸੀ ਕਿਸਾਨਾਂ ਨੂੰ ਕਿ ਸਿੱਧੇ ਤੌਰ ਤੇ ਉਹਨਾਂ ਤੇ ਅਸਰ ਪਏਗਾ। ਚੌਲ, ਕਣਕ, ਸੋਇਆ, ਮੱਕੀ, ਗੰਨਾ ਤੇ ਡੇਅਰੀ ਇਸ ਦੇ ਵਿੱਚ ਸ਼ਾਮਲ ਨਹੀਂ ਹੈ, ਜੋ ਜਾਣਕਾਰੀ ਦਿੱਤੀ ਜਾ ਰਹੀ ਹੈ। ਨਰਮਾ ਕਿਸਾਨਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਇੱਕ ਪ੍ਰੋਪਰ ਬੈਲਟ ਹੈ, ਜੇਕਰ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਮੁਕਤਸਰ, ਬਠਿੰਡਾ, ਇਹ ਸਾਰੀ ਬੈਲਟ ਹੈ, ਨਰਮਾ ਕਿਸਾਨ ਉੱਥੇ ਜ਼ਿਆਦਾ ਨੇ ਔਰ ਉੱਥੇ ਵੱਡਾ ਅਸਰ ਜਿਹੜਾ ਹੈ ਪੈਂਦਾ। ਤਾਂ ਟੈਕਸਟਾਈਲ ਐਕਸਪੋਰਟ ਦੀ ਗੱਲ ਕੀਤੀ ਜਾਵੇ, ਇਸ ਦੇ ਵਿੱਚ ਫਾਇਦਾ ਹੋਣ ਵਾਲਾ ਹੈ, ਯਾਨੀ ਕਿ ਜੇਕਰ ਸਰਕਾਰ ਨੇ ਕੋਈ ਸਮਝੌਤਾ ਕੀਤਾ ਹੈ, ਅਜਿਹੇ ਦੇ ਵਿੱਚ ਕੀ ਕੁਝ ਇੰਪੈਕਟ ਪੈਣ ਵਾਲਾ, ਕਿੰਨਾ ਅਸਰ ਇਹਨਾਂ ਕਿਸਾਨਾਂ ਤੇ ਹੋਏਗਾ, ਇਹ ਬਹੁਤ ਹੀ ਜ਼ਿਕਰ ਖਾਸ ਹੈ ਜਿਸ ਦਾ ਅਸੀਂ ਗ੍ਰਾਫਿਕ ਦੇ ਜ਼ਰੀਏ ਜ਼ਿਕਰ ਕਰ ਰਹੇ ਹਾਂ। ਅਨਾਜ ਦੀ ਗੱਲ ਕੀਤੀ ਜਾਏ, ਕੋਈ ਖਤਰਾ ਨਹੀਂ ਹੈ। ਤਾਂ ਇੱਕ ਇੱਕ ਪਾਰਟਿਕੂਲਰ ਜਿਹੜੇ ਕਿਸਾਨ ਨੇ, ਕਿਉਂਕਿ ਜੇਕਰ ਉਹਨਾਂ ਦੇ ਕੋਲ ਮੰਨ ਲਓ ਫੋਰ ਐਗਜ਼ਾਮਪਲ ਕਿਸੇ ਦੇ ਕੋਲੋਂ ਕੋਲ ਪੰਜ ਕਿੱਲੇ ਪੈਲੀ ਹੈ, ਤਾਂ ਉਸ ਦੇ ਵਿੱਚ ਉਹ ਕਿੰਨਾ ਝੋਨਾ, ਕਿੰਨਾ ਅਨਾਜ ਜਾਂ ਫਿਰ ਨਰਮਾ, ਗੰਨਾ ਕੀ ਕੁਝ ਬੀਜ ਰਿਹਾ ਹੈ, ਸਿੱਧੇ ਤੌਰ ਤੇ ਉਹ ਪੂਰੀ ਕਮਾਈ ਹੁੰਦੀ ਹੈ ਛੇ ਮਹੀਨੇ ਦੀ ਔਰ ਸਾਰਾ ਹੀ ਜਿਹੜਾ ਉਹਨਾਂ ਦਾ ਘਰ ਦਾ ਬਜਟ ਹੈ, ਜੋ ਵੀ ਉਹਨਾਂ ਦੀ ਆਈ ਚਲਾਈ ਹੈ, ਉਸੇ ਤੇ ਪ੍ਰਭਾਵਿਤ ਹੁੰਦੀ ਹੈ। ਤਾਂ ਫਿਰ ਇਹ ਡੀਲ ਦੇ ਨਾਲ ਕਿੰਨਾ ਫਰਕ ਪਏਗਾ, ਕੀ ਕੁਝ ਉਹਨਾਂ ਤੇ ਰਹਿਣ ਵਾਲਾ ਅਸਰ, ਇਹ ਬੇਹੱਦ ਆਪਣੇ ਆਪ ਦੇ ਵਿੱਚ ਖਾਸਮ ਖਾਸ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਇਹ ਜਾਣਕਾਰੀ, ਇਹ ਸਿੱਧੇ ਤੌਰ ਤੇ ਇਹ ਜੋ ਜਾਣਕਾਰੀ ਸੋਰਸਿਸ ਦੇ ਹਵਾਲੇ ਤੋਂ ਸਾਡੇ ਤੱਕ ਕਿ ਕੋਈ ਅਸਰ ਇਹਨਾਂ ਕਿਸਾਨਾਂ ਤੇ ਨਹੀਂ ਪੈਣ ਵਾਲਾ ਹੈ। ਤਾਂ ਅਸੀਂ ਗ੍ਰਾਫਿਕ ਦੇ ਜ਼ਰੀਏ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਆਖਰਕਾਰ ਕੋਈ ਅਸਰ ਜਿਹੜਾ ਹੈ, ਕੋਈ ਖਤਰਾ ਜਿਹੜਾ ਹੈ ਉਹ ਨਹੀਂ ਪਏਗਾ ਕਿਸੇ ਵੀ ਕਿਸਮ ਦਾ। ਚੌਲ ਦੀ ਗੱਲ ਕੀਤੀ ਜਾਏ, ਮਸਾਲਿਆਂ ਦੀ ਗੱਲ ਕਰੀਏ, ਨਰਮਾ ਕਿਸਾਨਾਂ ਦੀ ਗੱਲ ਕਰੀਏ, ਤਾਂ ਕਿਸਾਨਾਂ ਨੂੰ ਇਹਨਾਂ ਨੂੰ ਫਾਇਦਾ ਮਿਲੇਗਾ। shivraj chouhan ਹਾਲਾਂਕਿ ਖੇਤੀਬਾੜੀ ਮੰਤਰੀ ਇਹ ਵੀ ਸਾਫ਼ ਕਰ ਚੁੱਕੇ ਨੇ, ਕਿਉਂਕਿ ਕਿਸਾਨੀ ਦੇਖੋ ਬਹੁਤ ਵੱਡਾ ਮੁੱਦਾ ਹੈ। ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਹੋਰ ਵੱਖੋ-ਵੱਖ ਮੁੱਦਿਆਂ ਨੂੰ ਲੈ ਕੇ ਪਹਿਲਾਂ ਤੋਂ ਹੀ ਪੇਚ ਫਸਿਆ ਰਹਿੰਦਾ ਹੈ ਸਰਕਾਰਾਂ ਦੇ ਨਾਲ ਔਰ ਹਮੇਸ਼ਾ ਤੋਂ ਇਨਸਿਕਿਉਰਿਟੀ ਕਿਸਮ ਦੀ ਫੀਲ ਕੀਤੀ ਜਾਂਦੀ ਹੈ ਕਿਸਾਨਾਂ ਦੇ ਵੱਲੋਂ। ਇਸੇ ਨੂੰ ਲੈ ਕੇ ਉਹ ਵਾਰ-ਵਾਰ ਇਹ ਮੰਗ ਕਰਦੇ ਨੇ ਕਿ ਐਮਐਸਪੀ ਦਾ ਕਾਨੂੰਨ ਜਿਹੜਾ ਗਰੰਟੀ ਕਾਨੂੰਨ ਬਣਨਾ ਚਾਹੀਦਾ ਹੈ ਤਾਂ ਕਿ ਸਾਡੀ ਜਿਹੜੀ ਫਸਲ ਹੈ ਉਹ ਖਰੀਦੀ ਹੀ ਜਾਏ। ਇਸ ਤਰੀਕੇ ਦੇ ਨਾਲ ਹੁਣ ਤੱਕ ਦੇਖੋ ਖਰੀਦੀ ਜਾ ਰਹੀ ਹੈ, ਪਰ ਇਹ ਕਿਸਾਨਾਂ ਨੂੰ ਇੰਨਾ ਜ਼ਿਆਦਾ ਡਰ ਹੈ ਔਰ ਇਸੇ ਦੇ ਚੱਲਦੇ ਉਹ ਮੰਗ ਇਹ ਵਾਰ-ਵਾਰ ਕਰਦੇ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਕੀ ਕੁਝ ਅਸਰ ਪਏਗਾ, ਜਿਹੜੀ ਉਹ ਫਸਲ ਬੀਜ ਕੇ ਦਿੰਦੇ ਨੇ, ਸਰਕਾਰ ਨੂੰ ਵੇਚਦੇ ਨੇ, ਕਿੰਨਾ ਅਸਰ ਉਸ ਤੇ ਪਏਗਾ, ਇਸ ਨੂੰ ਲੈ ਕੇ ਇੱਕ ਕਿਸਮ ਦਾ ਖਤਰਾ ਬੇਹੱਦ ਜ਼ਿਆਦਾ ਵੱਡੇ ਪੱਧਰ ਤੇ ਬਣਿਆ ਹੋਇਆ ਸੀ। ਚਰਚਾਵਾਂ ਲਗਾਤਾਰ ਹੋ ਰਹੀਆਂ ਸਨ। ਅਜਿਹੇ ਦੇ ਵਿੱਚ ਇਹ ਕਲੈਰੀਫਿਕੇਸ਼ਨ ਕਹਿ ਲਈਏ, ਇਹ ਸਫਾਈ ਕਹਿ ਲਈਏ ਜਾਂ ਫਿਰ ਇਹ ਕਹਿ ਲਈਏ ਕਿ ਕਿਸਾਨਾਂ ਨੂੰ ਸਾਫ਼ ਕਰ ਦਿੱਤਾ ਜਾ ਰਿਹਾ ਹੈ ਔਰ ਸੋਰਸਸ ਦੇ ਹਵਾਲੇ ਤੋਂ ਇਹ ਜਾਣਕਾਰੀ ਹੈ ਕਿ ਕਿਸੇ ਕਿਸਮ ਦਾ ਕੋਈ ਖਤਰਾ ਇਸ trade deal ਦੇ ਨਾਲ ਨਹੀਂ ਹੋਇਆ ਹੈ, ਕਿਉਂਕਿ ਜੇਕਰ ਦੇਖੋ ਟੈਰਿਫ ਵਧਾਇਆ ਜਾ ਰਿਹਾ ਸੀ ਤਾਂ ਸਿੱਧੇ ਤੌਰ ਤੇ ਵੱਡਾ ਅਸਰ ਮਹਿੰਗਾਈ ਤੇ, ਬਜਟ ਤੇ, ਜਿਹੜੇ ਦੇਸ਼ ਦੇ ਪੂਰੇ ਲੋਕ ਨੇ ਉਹਨਾਂ ਤੇ ਪਏਗਾ। ਹਾਲਾਂਕਿ ਕਿੱਥੇ ਕਿੱਥੇ ਕਿੰਨਾ ਕੁਝ ਅਸਰ ਪੈਣ ਵਾਲਾ ਹੈ, ਇਸ ਨੂੰ ਲੈ ਕੇ ਪੂਰਾ ਸਾਫ਼ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਕਿਸਾਨੀ ਆਉਂਦੀ ਹੈ, ਕਿਉਂਕਿ ਇੰਪੈਕਟ ਦੋਵਾਂ ਪਾਸੇ ਦੋਵਾਂ ਦੇਸ਼ਾਂ ਦੇ ਵਿੱਚ ਪੈਣਾ ਹੈ। ਅਮਰੀਕਾ ਨੇ ਆਪਣੇ ਲੋਕਾਂ ਦਾ ਸੋਚਣਾ ਸੁਭਾਵਿਕ ਤੌਰ ਤੇ, ਭਾਰਤ ਨੇ ਆਪਣੇ ਲੋਕਾਂ ਦਾ ਸੋਚਣਾ, ਪਰ ਜੇਕਰ ਕੋਈ ਡੀਲ ਹੋ ਰਹੀ ਹੈ, ਜੇਕਰ ਕੋਈ ਸਮਝੌਤਾ ਹੋ ਰਿਹਾ ਹੈ, ਤਾਂ ਉਸ ਦੇ ਵਿਚਾਲੇ ਦੋਹਾਂ ਧਿਰਾਂ ਦੇ ਵੱਲੋਂ ਇਹ ਸਾਰਾ ਕੁਝ ਵੇਖਦੇ ਹੋਏ ਇਹ trade deal ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਨੂੰ ਲੈ ਕੇ ਕਿੰਨਾ ਕੁਝ ਅਸਰ ਪਏਗਾ, ਭਵਿੱਖ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਸਾਫ਼ ਹੋਣਗੀਆਂ, ਪਰ ਕਿਸਾਨੀ ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ। ਪੰਜਾਬ ਜਿਹੜੀ ਹੈ ਉਹ ਜ਼ਿਆਦਾਤਰ ਅਸੀਂ ਕਹਿ ਸਕਦੇ ਹਾਂ ਲੋਕ ਜਿਹੜੇ ਨੇ ਉਹ ਕਿਸਾਨੀ ਤੇ।